ਬਾਊ ਤੋਂ ਪੁੱਛਿਆ ਨਾ।
ਲਓ ਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਹਰ ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਗਏ ਹਾਂ ਜੀ ਬਾਸਮਤੀ ਦੀ ਬੋਲੀ ਤੇ। ਤਰੀਕ ਅੱਜ ਹੈਗੀ ਤੇਰਾਂ ਨਵੰਬਰ ਦੋ ਹਜ਼ਾਰ ਪੱਚੀ, ਜਗ੍ਹਾ ਕੋਟਕਪੂਰਾ ਮੰਡੀ ਤੇ ਸਮਾਂ ਜਿਹੜਾ ਜੀ ਪੂਰੇ ਗਿਆਰਾਂ ਵੱਜ ਚੁੱਕੇ ਆ। ਤੇ ਲਓ ਜੀ, ਬੋਲੀ ਜਿਹੜੀ ਲੱਗਣ ਲੱਗੀ ਆ ਅੱਜ, ਦੇਖੋ ਇੱਧਰ ਇਧਰਲੇ ਪਾਸੇ ਵਪਾਰੀ ਜਿਹੜੇ ਇਕੱਠੇ ਹੋ ਚੁੱਕੇ ਆ। ਤੇ ਬਾਕੀ ਬਾਈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਜੀ। ਬਾਕੀ ਆਪਣੇ ਦਿੱਤੇ ਹੋਏ ਨੰਬਰ ਤੇ ਆਪਣੇ ਨਾਲ ਸੰਪਰਕ ਕਰ ਸਕਦਾ ਜੇਕਰ ਕਿਸੇ ਕਿਸਾਨ ਵੀਰ ਨੇ ਬਾਸਮਤੀ ਜਾਂ ਕਣਕ ਵੇਚਣੀ ਹੋਵੇ, ਉਹ ਆਪਣੇ ਦਿੱਤੇ ਹੋਏ ਨੰਬਰ ਤੇ, ਸਕਰੀਨ ਤੇ ਚੱਲਦੇ ਹੋਏ ਨੰਬਰ ਤੇ ਆਪਣਾ ਸੰਪਰਕ ਕਰੋ ਤੇ ਵਧੀਆ ਰੇਟਾਂ ਤੇ ਬਾਸਮਤੀ ਅਤੇ ਕਣਕ ਵੇਚੋ। ਲਓ ਜੀ, ਚੱਲਦੇ ਆਪਾਂ ਬੋਲੀ ਤੇ, ਦਿਖਾਉਣੇ ਆ ਤੁਹਾਨੂੰ ਅੱਜ ਰੇਟ ਕੋਟਕਪੂਰਾ ਮੰਡੀ ਦੇ ਜੀ। ਲਓ ਜੀ, ਮੁੱਛਲ ਦੀ ਬੋਲੀ ਸ਼ੁਰੂ ਹੋ ਗਈ। ਮੁੱਛਲ ਦੀ ਚੌਦਾਂ ਜ਼ੀਰੋ ਇੱਕ ਮੁੱਛਲ।
ਤਿੰਨ ਹਜ਼ਾਰ ਰੁਪਏ, ਤਿੰਨ ਹਜ਼ਾਰ ਰੁਪਏ, ਤਿੰਨ ਹਜ਼ਾਰ ਰੁਪਏ, ਤਿੰਨ ਹਜ਼ਾਰ ਰੁਪਏ ਮੀਆਂ ਜੀ, ਤਿੰਨ ਹਜ਼ਾਰ ਰੁਪਏ, ਤਿੰਨ ਹਜ਼ਾਰ ਰੁਪਏ, ਤਿੰਨ ਹਜ਼ਾਰ ਰੁਪਏ। ਹਾਂਜੀ, ਕਿੰਨੇ? ਬੱਤੀ ਸੌ ਰੁਪਏ, ਬੱਤੀ ਸੌ ਰੁਪਏ, ਬੱਤੀ ਸੌ ਰੁਪਏ, ਬੱਤੀ ਸੌ ਰੁਪਏ,
ਜੇ ਉਹਨੇ ਦੋ ਸੌ ਪਾਇਆ, ਆਪਣਾ ਸੌ ਪਾ।
ਤੇਤੀ ਸੌ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ, ਚੌਂਤੀ ਸੌ ਰੁਪਏ, ਚੌਂਤੀ ਸੌ ਰੁਪਏ, ਚੌਂਤੀ ਸੌ ਰੁਪਏ ਮਗੇਸ਼, ਚੌਂਤੀ ਸੌ ਰੁਪਏ, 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 ਚੌਂਤੀ ਸੌ। ਹਾਂਜੀ, ਕਰ ਦਈਏ ਚੌਂਤੀ ਸੌ ਇੱਕ, ਦੋ, ਚੌਂਤੀ ਸੌ ਰੁਪਏ ਟੀਪੋ ਦੇ ਜੀ। ਆਓ ਜੀ।
ਲਓ ਜੀ, ਇਹ ਲੱਗੀ ਚੌਂਤੀ ਸੌ ਰੁਪਏ ਲੱਗੀ ਮੁੱਛਲ, ਚੌਂਤੀ ਸੌ ਰੁਪਏ। ਆਹ ਵਾਲੀ ਕੁਆਲਿਟੀ ਦੇਖੋ, ਚੌਂਤੀ ਸੌ ਰੁਪਏ ਲੱਗੇ ਜੀ। ਲਓ ਜੀ, ਉਹ ਪਰਲੀ ਢੇਰੀ ਲੱਗੀ ਹੈ ਚੌਂਤੀ ਸੌ ਪੈਂਹਠ, ਆਹ ਲੱਗੀ ਹੈ ਜੀ ਚੌਂਤੀ ਸੌ ਰੁਪਏ ਪੂਰੀ, ਪੈਂਹਠ ਰੁਪਏ ਦਾ ਫਰਕ ਪੈ ਗਿਆ ਜੀ। ਲਓ ਸਤਾਰਾਂ ਅਠਾਰਾਂ।
ਪੱਖਾ ਲੱਗੇ ਇੱਕ ਲੱਗਣਾ ਹਜ਼ੂਰ ਜੀ। ਇਕੱਤੀ ਸੌ ਰੁਪਏ, ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ, ਪੱਚੀ ਰੁਪਏ, ਤੀਹ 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 ਰੁਪਏ, ਇਕੱਤੀ ਸੌ ਤੀਹ ਹੈ।
ਕਿੰਨੇ ਹੋ ਗਏ?
ਤੀਹ ਰੁਪਏ ਪੱਖਾ ਲੱਗਣਾ ਕੋਲ। ਤੀਹ ਰੁਪਏ, ਤੀਹ ਰੁਪਏ, ਹਾਂਜੀ, ਪੰਜਾਹ ਰੁਪਏ, ਪੰਜਾਹ ਰੁਪਏ ਮੋਹਨ, ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ ਮੰਡੀ ਦੇ ਪੰਜਾਹ ਰੁਪਏ ਰੇਨਬੋ, ਪੰਜਾਹ ਰੁਪਏ।
ਪੰਜਾਹ ਕਰ ਲਓ। ਪੰਜਾਹ।
ਹਾਂ, ਪੰਖਾ ਲੱਗਣਾ ਜੀ।
ਕਹਾਂ ਢੇਰੀ ਹੈ?
ਹਾਂ ਭਾਈ, ਸਾਹਮਣੇ ਗੱਟੇ ਆ, ਦਿਖਾ ਦਿੰਦੇ ਆ, ਗੱਟੇ ਦਿਖਾ ਦਿੰਦੇ ਆ। ਬੋਲੇ ਵਾਲਿਆਂ ਦੇ ਗੱਟੇ ਦੇਖ ਲਏ, ਮਾਲ ਛੋੜ ਕੋਈ ਛੱਡ ਦੇ ਜੀ। ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ, ਹਾਂ, ਇਕੱਤੀ ਸੌ ਪੰਜਾਹ ਰੁਪਏ, ਸੱਠ ਰੁਪਏ, ਪਚਵੰਜਾ ਰੁਪਏ, ਸੱਠ ਰੁਪਏ, ਪੈਂਹਠ ਰੁਪਏ, ਸੱਤਰ ਰੁਪਏ, ਬੱਤੀ ਸੌ ਰੁਪਏ, ਪੰਜ ਰੁਪਏ, ਦਸ ਰੁਪਏ, ਪੰਦਰਾਂ ਰੁਪਏ, ਚਾਲੀ ਪੰਜਾਹ ਕਿੱਤੀ ਹੈ, ਪੰਜਾਹ ਰੁਪਏ, ਪੰਜਾਹ ਰੁਪਏ, ਬੱਤੀ ਸੌ ਪੰਜਾਹ ਰੁਪਏ, ਪਚਵੰਜਾ ਰੁਪਏ, ਸੱਤਰ ਰੁਪਏ, ਪਚੱਤਰ ਰੁਪਏ, ਅੱਸੀ ਰੁਪਏ, ਤੇਤੀ ਸੌ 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 ਰੁਪਏ, ਦੋ ਡਬਲ ਪੱਖਾ ਲੈਣਾ, ਤੇਤੀ ਸੌ ਰੁਪਏ ਇਧਰ ਲੱਗੇ ਵੀ ਡੀ ਆਰ ਕੇ।
ਨੱਬੇ ਮੰਦੀ ਹੈ ਢੇਰੀ।
ਆਓ ਜੀ।
ਲਓ ਜੀ, ਤੇਤੀ ਸੌ ਰੁਪਇਆ ਲੱਗੇ ਜੀ, ਸਤਾਰਾਂ ਅਠਾਰਾਂ, ਤੇਤੀ ਸੌ ਰੁਪਇਆ ਲੱਗੇ ਜੀ ਇੱਕ ਢੇਰੀ। ਤੇ ਲਓ ਜੀ, ਅਗਲੀ ਢੇਰੀ ਦੇਖਦੇ ਹਾਂ ਜੀ, ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਨਾ ਆਪਣੀ ਵੀਡੀਓ ਤੇ ਨਾ ਭੁੱਲਣਾ। ਲਓ ਜੀ, ਚੱਲਦੇ ਹਾਂ ਅਗਲੀ ਢੇਰੀ ਤੇ, ਨਵੀਂ ਕੁਆਲਿਟੀ ਤੇ ਨਵੇਂ ਰੇਟਾਂ ਦੇ ਹਿਸਾਬ ਨਾਲ। ਲਓ ਜੀ, ਅੱਜ ਬਹੁਤ ਜ਼ਿਆਦਾ ਇਕੱਠ ਆ ਦੇਖੋ ਕੋਟਕਪੂਰਾ ਮੰਡੀ ਦੇ ਵਿੱਚ। ਤੇ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਲਓ ਜੀ, ਆਹ ਦੇਖਦੇ ਹਾਂ ਕਿਹੜੀ ਕੁਆਲਿਟੀ ਆ। ਲਓ ਯਾਰ, ਦੇਖੋ ਜੀ ਕਿੰਨਾ ਗ੍ਰੀਨ ਦਾਣਾ, ਦੇਖੋ ਫੁੱਲ ਗ੍ਰੀਨ ਦਾਣਾ।
ਉਨਾਸੀ ਆ ਪਕੜ ਦਿਖਾ
ਲਓ ਜੀ, ਦੇਖੋ ਗ੍ਰੀਨ ਦਾਣਾ ਦੇਖੋ ਕਿੰਨਾ ਕਿੰਨਾ ਹਰਾ, ਕਿੰਨਾ ਮੋਇਸਚਰ ਵਾਲੀ ਢੇਰੀ ਦੇਖਦੇ ਕਿੱਥੋਂ ਤੱਕ ਜਾਂਦੀ ਹੈ।
ਪੈਂਤੀ ਚਾਲੀ ਘੰਟੇ ਹੋਣੇ ਪੱਕਾ ਲੱਗਣਾ ਹੈ।
ਦੇਖੋ
ਬੇਫਿਕਰ ਹੋਇਆ ਯਾਰ, ਤੇਰੀ ਦਿਖਾ ਕੇ ਭਰਾਵਾਂਗੇ ਤੈਨੂੰ। ਬੋਲੋ ਹੀ ਬੋਲੋ। ਅਠਾਰਾਂ ਪਚਾਸੀ
ਮਤਲਬ ਅਠਾਰਾਂ ਪਚਾਸੀ ਪੂਰਾ ਗ੍ਰੀਨ ਦਾਣਾ, ਅਠਾਰਾਂ ਪਚਾਸੀ ਦਾ ਪੂਰਾ ਗ੍ਰੀਨ ਦਾਣਾ ਜੀ।
ਆ ਬੋਲੀ ਅਠਾਰਾਂ ਪਚਾਸੀ। ਬੋਲੇ ਬੋਲੋ ਬੋਲ ਮੁਕੇਸ਼। ਟੀਪੂ ਨੂੰ ਪੁੱਛ ਕੀ ਕਹਿੰਦਾ ਟੀਪੂ ਭਾਈ ਲਾ ਦੇ ਮੁਕੇਸ਼। ਗਵਰਨਮੈਂਟ ਦਾ ਭਾਅ ਦੇ ਕੋਈ ਜਾਣਦੇ ਆ ਕਿਉਂ ਕਰਦੇ ਯਾਰ, ਗਵਰਨਮੈਂਟ ਦਾ ਭਾਅ ਤੇ ਅਠਾਈ ਸੌ ਰੁਪਏ ਆ ਯਾਰ। ਅਠਾਰਾਂ ਰੁਪਏ
ਛੇ ਸੌ ਉਨਾਨਵੇਂ ਗਵਰਨਮੈਂਟ ਦਾ ਭਾਅ ਜੋ ਆਪਣੇ।
ਨਹੀਂ, ਇਹ ਅਠਾਰਾਂ ਪਚਾਸੀ ਦਾ ਗਵਰਨਮੈਂਟ ਦਾ ਭਾਅ ਲਾ ਦੇ ਸਹੀ ਕਰਕੇ ਯਾਰ।
ਬੋਲੋ ਜੀ ਬੋਲੋ। ਸਾਢੇ ਇਕੱਤੀ ਸੌ ਰੁਪਏ, ਇਕੱਤੀ ਸੌ ਪੰਜਾਹ ਰੁਪਏ, ਪੰਜਾਹ ਰੁਪਏ ਜੀ, ਪੰਜਾਹ ਰੁਪਏ। ਹਾਂਜੀ, ਪੰਜਾਹ ਰੁਪਏ ਮੋਹਨ ਲਾਲ ਜੀ, ਇਕੱਤੀ ਸੌ ਪੰਜਾਹ ਰੁਪਏ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਬੱਤੀ ਸੌ ਪੰਜ ਰੁਪਏ ਜੀ। ਦਸ, ਪੰਦਰਾਂ, ਪੱਚੀ, ਤੀਹ, ਤੀਹ ਰੁਪਏ। ਹਾਂਜੀ, ਤੀਹ ਰੁਪਏ, ਬੱਤੀ ਸੌ ਤੀਹ ਰੁਪਏ, ਪੈਂਤੀ, ਚਾਲੀ, ਪੰਤਾਲੀ, ਪੰਜਾਹ, ਪੰਜਾਹ ਰੁਪਏ, ਬੱਤੀ ਸੌ ਪੰਜਾਹ ਰੁਪਏ, ਬੱਤੀ ਸੌ ਪੰਜਾਹ ਰੁਪਏ। ਹਾਂ ਵੀ ਹੈ ਕੋਈ? ਉਹ ਬਈ ਬੱਤੀ ਸੌ ਪੰਜਾਹ ਰੁਪਏ।
ਲਓ ਜੀ, ਆਹ ਢੇਰੀ ਲੱਗੀ ਜੀ ਬੱਤੀ ਸੌ ਤੇ ਪੰਜਾਹ ਰੁਪਏ। ਦੇਖੋ ਜੀ, ਆਹ ਵਾਲੀ ਕੁਆਲਿਟੀ ਸੀ, ਦੇਖੋ ਬੱਤੀ ਸੌ ਤੇ ਪੰਜਾਹ ਰੁਪਏ ਲੱਗੇ ਜੀ। ਲਓ ਜੀ, ਅਗਲੀ ਢੇਰੀ ਦੇਖਦੇ ਹਾਂ ਜੀ।
ਬੋਲੋ ਹੀ ਬੋਲੋ।
इतने दूर बैठ के थोड़ा मिलेगा माल, झिंगा के मिलेगा माल।
ਹਾਂ, ਕਿਹੜੀ ਹੈ ਇਹ? ਪਚਾਸੀ ਹਨਾ? ਲਓ ਵਾਲੀ, ਆਹ ਵਾਲੀ ਕੁਆਲਿਟੀ ਹੈ, ਦੇਖੋ ਜੀ।
ਬੋਲੋ ਹੀ ਬੋਲੋ। ਬੋਲੋ ਬੋਲੋ ਹੀ ਬੋਲੋ। ਹਾਂ ਮੁਕੇਸ਼, ਮੁਕੇਸ਼ ਬੋਲੋ ਬੋਲੋ। ਅਠਾਈ ਸੌ ਰੁਪਏ ਜੀ, ਅਠਾਈ ਸੌ।
ਲਓ ਅਠਾਰਾਂ ਪਚਾਸੀ, ਅਠਾਰਾਂ ਪਚਾਸੀ,
ਇੱਕ ਪੱਖਾ ਲੱਗਿਆ ਹੋਇਆ ਪਾਗਲ ਸਹੀ ਕਰਕੇ ਲਵਾ ਦੋ। ਦੋ ਲਗਾ ਦਿਓਗੇ? ਦੋ ਲਗਾ ਦਿਓ। ਹਾਂ ਬਈ, ਹੈਲੋ। ਪੰਜਾਹ, ਅਠਾਈ ਸੌ ਪੰਜਾਹ ਰੁਪਏ ਜੀ, ਪੰਜਾਹ ਰੁਪਏ, ਪੰਜਾਹ, ਅਠਾਈ ਸੌ ਪੰਜਾਹ ਰੁਪਏ, ਪੰਜਾਹ ਰੁਪਏ, ਅਠਾਈ ਸੌ ਪੰਜਾਹ।
ਉਹ ਆ ਗਿਆ।
ਹਾਂ ਟਿੱਪੂ ਯਾਰ, ਮਾੜਾ ਪੰਜ ਸੌ ਪਤਾ ਪੱਕਾ ਲੱਗਣਾ।
ਪੱਖਾ ਲੱਗਣਾ।
ਉਨੱਤੀ ਸੌ ਰੁਪਏ, ਉਨੱਤੀ ਸੌ, ਪੰਜ, ਦਸ, ਪੰਦਰਾਂ, ਵੀਹ, ਵੀਹ ਰੁਪਏ, ਵੀਹ, ਪੱਚੀ, ਪੱਚੀ ਰੁਪਏ, ਤੀਹ ਰੁਪਏ, ਪੈਂਤੀ, ਚਾਲੀ, ਪੰਤਾਲੀ, ਪੰਜਾਹ, ਪੰਜਾਹ ਰੁਪਏ, ਉਨੱਤੀ ਸੌ ਪੰਜਾਹ ਰੁਪਏ। ਬਿਰਜੂ ਪਟਾਈ ਕਿੱਧਰ ਗਿਆ? ਉਨੱਤੀ ਸੌ ਪੰਜਾਹ ਰੁਪਏ, ਪੰਜਾਹ ਰੁਪਏ,
ਉਨੱਤੀ ਸੌ ਪੰਜਾਹ ਤੱਕ ਬੋਲੀ ਪਹੁੰਚ ਗਈ। ਅਠਾਰਾਂ ਪਚਾਸੀ ਦੀ ਉਨੱਤੀ ਸੌ ਤੇ ਪੰਜਾਹ ਰੁਪਏ ਤੱਕ।
ਪਚਵੰਜਾ ਰੁਪਏ, ਪਚਵੰਜਾ, ਸੱਠ, ਸੱਠ, ਪੈਂਹਠ, ਪੈਂਹਠ, ਪੈਂਹਠ ਰੁਪਏ, ਸੱਤਰ, ਸੱਤਰ, ਪਝੱਤਰ, ਪਝੱਤਰ ਰੁਪਏ, ਪਝੱਤਰ।
ਪਚਵੰਜਾ।
ਹਾਂ ਮੁਕੇਸ਼, ਉਨੱਤੀ ਸੌ ਪਝੱਤਰ, ਪਝੱਤਰ ਰੁਪਏ, ਤਿੰਨ ਹਜ਼ਾਰ ਰੁਪਏ ਜੀ, ਤਿੰਨ, ਪੰਜ, ਦਸ, ਪੰਦਰਾਂ, ਪੰਦਰਾਂ ਰੁਪਏ ਜੀ, ਵੀਹ, ਵੀਹ ਰੁਪਏ, ਆ ਟਿੱਪੂ, ਵੀਹ ਰੁਪਏ, ਤਿੰਨ ਹਜ਼ਾਰ ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਜਾਹ ਰੁਪਏ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਇਕੱਤੀ ਸੌ ਰੁਪਏ ਜੀ, ਪੰਜ ਰੁਪਏ, ਇਕੱਤੀ ਸੌ ਪੰਜ ਰੁਪਏ। ਹਲੇ ਕੀ ਹੋਇਆ? ਕੁਛ ਨਹੀਂ ਹੋਇਆ ਇਹਨੂੰ। ਇਕੱਤੀ ਸੌ ਪੰਜ ਰੁਪਏ, ਪੰਜ ਰੁਪਏ, ਇਕੱਤੀ ਸੌ ਪੰਜ, ਦਸ, ਦਸ ਰੁਪਏ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਪੈਂਤੀ ਰੁਪਏ, ਪੈਂਤੀ, ਪੰਜਾਹ ਰੁਪਏ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਪਝੱਤਰ। ਉਹ ਹਲੇ ਨਹੀਂ ਹੋਇਆ ਕੁਛ ਉਰੇ ਆ। ਇਕੱਤੀ ਸੌ ਪਝੱਤਰ ਰੁਪਏ, ਇਕੱਤੀ ਸੌ ਪਝੱਤਰ। ਹਾਂ ਵੀ ਹੈ ਕੋਈ ਹੋਰ?
ਲਓ ਜੀ, ਇਕੱਤੀ ਸੌ ਤੇ ਪਝੱਤਰ ਰੁਪਏ ਲੱਗੇ। ਇਹ ਆਹ ਢੇਰੀ ਸੀਗੀ ਅਠਾਰਾਂ ਪਚਾਸੀ ਦੀ, ਇਕੱਤੀ ਸੌ ਤੇ ਪਝੱਤਰ ਰੁਪਏ। ਦੇਖੋ, ਆਹ ਵਾਲੀ ਕੁਆਲਿਟੀ ਹੈ, ਦੇਖੋ ਥੋੜਾ ਥੋੜਾ ਵਿੱਚ ਕਾਲਾ ਦਾਣਾ। ਇਕੱਤੀ ਸੌ ਤੇ ਪਝੱਤਰ ਰੁਪਏ ਲੱਗੀ ਹੈ ਜੀ, ਦੇਖੋ। ਲਓ ਜੀ, ਮੁੱਛਲ।
ਇਕੱਤੀ ਸੌ ਪਝੱਤਰ ਰੁਪਏ ਜੀ, ਪਝੱਤਰ, ਪਝੱਤਰ, ਇਕੱਤੀ ਸੌ ਪਝੱਤਰ, ਇਕੱਤੀ ਸੌ ਪਝੱਤਰ। ਉਹ ਨਹੀਂ, ਇਕੱਤੀ ਸੌ ਪਝੱਤਰ ਰੁਪਏ। ਹਾਂਜੀ ਮੋਹਨ ਲਾਲ ਜੀ, ਇਕੱਤੀ ਸੌ ਪਝੱਤਰ, ਪਝੱਤਰ ਰੁਪਏ।
ਲਓ ਜੀ, ਅਗਲੀ ਢੇਰੀ ਦੇਖਦੇ ਹਾਂ ਜੀ। ਆਹ ਇਕੱਤੀ ਸੌ ਤੇ ਪਝੱਤਰ ਰੁਪਏ ਲੱਗੀ ਆ ਢੇਰੀ ਵੀ। ਲਓ ਜੀ, ਅਗਲੀ ਢੇਰੀ ਦੇਖਦੇ ਹਾਂ ਕਿਹੜੀ ਕੁਆਲਿਟੀ ਆ।
ਕਿੱਧਰ ਗਿਆ ਉਹਨੂੰ ਬੁਲਾ।
ਟੀਪੂ ਆ ਗਿਆ। ਇਹ ਪੁੱਟੀ ਪੂ।
ਆ ਜਾ, ਆ ਜਾ। ਹਾਂ ਟਿੱਪੂ, ਇਕੱਤੀ ਸੌ ਪਝੱਤਰ ਰੁਪਏ ਜੀ, ਪਝੱਤਰ ਰੁਪਏ ਟਿੱਪੂ, ਇਕੱਤੀ ਸੌ ਪਝੱਤਰ, ਪਝੱਤਰ ਰੁਪਏ। ਅੱਸੀ ਰੁਪਏ, ਅੱਸੀ, ਅੱਸੀ।
ਲਓ ਜੀ, ਆਹ ਦੇਖੋ, ਇਹ ਵੀ ਸਤਾਰਾਂ ਅਠਾਰਾਂ ਜੀ, ਦੇਖੋ ਸਤਾਰਾਂ ਅਠਾਰਾਂ।
ਅੱਸੀ ਰੁਪਏ ਮੁਕੇਸ਼। ਪਚਾਸੀ, ਨੱਬੇ, ਪਚਾਨਵੇਂ, ਸਵਾ ਬੱਤੀ, ਬੱਤੀ ਸੌ ਪੱਚੀ ਰੁਪਏ ਜੀ, ਪੱਚੀ ਰੁਪਏ, ਤੀਹ ਰੁਪਏ, ਤੀਹ ਰੁਪਏ। ਉਹ ਹਲੇ ਕੋਈ ਨਹੀਂ ਕੋਈ ਪਰਿੰਦੇ ਵਾਲੇ, ਇੱਕ ਥਾਲ ਹੋਰ ਮਾਰ। ਬੱਤੀ ਸੌ ਤੀਹ ਰੁਪਏ। ਹਾਂ ਟਿੱਪੂ, ਟਿੱਪੂ, ਬੱਤੀ ਸੌ ਤੀਹ ਰੁਪਏ ਦਿਖਾ ਦਈਏ। ਪੁੱਛ ਲਾ ਵੀ ਮੁਕੇਸ਼।
ਲਓ ਜੀ, ਬੱਤੀ ਸੌ ਤੇ ਤੀਹ ਰੁਪਏ ਲੱਗੇ ਜੀ, ਬੱਤੀ ਸੌ ਤੀਹ ਰੁਪਏ ਦੀ। ਤੇ ਬਾਕੀ ਦਿੱਤੇ ਹੋਏ ਨੰਬਰ ਤੇ ਆਪਣਾ ਸੰਪਰਕ ਕਰਿਆ ਕਰੋ ਜੀ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਲਓ ਜੀ, ਚੱਲਦੇ ਹਾਂ ਅਗਲੀ ਢੇਰੀ ਤੇ, ਦਿਖਾਉਣੇ ਤੁਹਾਨੂੰ ਅਗਲੀ ਢੇਰੀ ਦਾ ਰੇਟ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰੋ ਜੀ। ਦਿੱਤੇ ਹੋਏ ਨੰਬਰ ਤੇ ਸੰਪਰਕ ਕਰੋ ਬਾਸਮਤੀ ਜਾਂ ਕਣਕ ਵੇਚਣ ਲਈ।